ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਅਮਿਤ ਸ਼ਾਹ ਕਹਿੰਦਾ ਵੀ ਜੇ ਉਹ ਮਾਫੀ ਨਹੀਂ ਮੰਗ ਰਹੇ ਤਾਂ ਅਸੀਂ ਉਹਨਾਂ ਨੂੰ ਕਿਵੇਂ ਛੱਡ ਦਈਏ? ਜਿਹੜੇ ਰਾਜੀਵ ਗਾਂਧੀ ਦੇ ਕਾਤਲ ਨੇ, ਇੱਕ ਉਹ ਜਿਹੜਾ ਸਾਈਕਲ ਚੋਰ ਬਿੱਟਾ ਜਿਹਾ ਗੱਲ ਕਰਦਾ ਸੀਗਾ ਵੀ ਰਾਜੋਆਣੇ ਨੇ ਇਕਹੱਤਰ ਦੀ ਜੰਗ ਲੜੀ ਆ ਵੀ ਇੱਕ ਮੁੱਖ ਮੰਤਰੀ ਨੂੰ ਮਾਰਿਆ। ਜਿਹੜੇ ਲੋਕਾਂ ਨੇ ਰਾਜੀਵ ਗਾਂਧੀ ਮਾਰਿਆ ਹੈ, ਉਹ ਲੋਕ ਕਿਵੇਂ ਬਾਹਰ ਆ ਗਏ? ਬੀਬੀ ਬਾਨੋ ਦਾ ਰੇਪ ਕੀਤਾ ਹੈ, ਉਹਨਾਂ ਨੇ ਕਿਹੜਾ ਪਛਤਾਵਾ ਕੀਤਾ? ਨਾਲੇ ਉਹਨਾਂ ਦੇ ਪਛਤਾਵਾ ਕਰਨ ਨਾਲ ਉਹਦੀ ਇੱਜ਼ਤ ਆ ਜਿਹੜੀ ਉਹ ਵਾਪਸ ਆ ਜੂਗੀ? ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਹੈ। ਕੀ ਇੰਡੀਅਨ ਸਟੇਟ ਨੇ ਇਹ ਕਦੇ ਮਾਫੀ ਮੰਗੀ ਹੈ ਵੀ ਉਹ ਸਾਡੇ ਤੋਂ ਗਲਤੀ ਹੋਈ ਹੈ, ਸਾਨੂੰ ਪਛਤਾਵਾ ਹੈ? ਸਾਡੇ ਸਿੱਖਾਂ ਨੇ ਕਦੇ ਬੇਗੁਨਾਹ ਨਹੀਂ ਮਾਰਿਆ, ਸਾਡੇ ਸਿੱਖਾਂ ਨੇ ਸਿੱਧੀ ਜਾ ਕੇ ਇੰਦਰਾ ਗਾਂਧੀ ਮਾਰੀ। ਪੁਨੀਤ ਬਿੱਟੂ ਇਹ ਗੁੱਸਾ ਕਰਦਾ ਵੀ ਮੇਰੇ ਦਾਦੇ ਨੂੰ ਬੇਅੰਤ ਬੁੱਚੜ ਕਹਿੰਦੇ, ਹੋਰ ਭਾਈ ਤੈਨੂੰ ਰਾੜੇ ਵਾਲੇ ਸੰਤਾਂ ਦਾ ਪੋਤਾ ਤਾਂ ਕਹਿ ਨਹੀਂ ਸਕਦੇ। ਸਿੱਖਾਂ ਨੇ ਕਦੇ ਬੇਗੁਨਾਹ ਨਹੀਂ ਮਾਰੇ, ਬਦਲਾ ਜ਼ਰੂਰ ਲਿਆ। ਐਕਸ਼ਨ ਦਾ ਰਿਐਕਸ਼ਨ ਹੋਇਆ, ਐਕਸ਼ਨ ਨਹੀਂ ਕੀਤਾ। ਮਾਮਲਿਆਂ ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਨੇ ਇੱਕ ਨਹੀਂ ਲੱਖਾਂ ਨੌਜਵਾਨ ਮਾਰੇ, ਸਾਡੇ ਸਿੱਖਾਂ ਨੇ ਸਿੱਧਾ ਮੁੱਖ ਮੰਤਰੀ ਨੂੰ ਉਡਾਇਆ। ਕਿਹੜੀ ਗੱਲ ਦੀ ਮਾਫੀ ਬਈ? ਮਾਫੀ ਮੰਗਣ ਦੇ ਹੱਕਦਾਰ ਤਾਂ ਸੀ। ਅਮਿਤ ਸ਼ਾਹ, ਤੂੰ ਸੁਪਰੀਮ ਕੋਰਟ ਤੋਂ ਉੱਪਰ ਤਾਂ ਨਹੀਂ ਹੈ। ਸੁਪਰੀਮ ਕੋਰਟ ਨੇ ਜਿੰਨੀ ਸਜ਼ਾ ਉਹਨਾਂ ਨੂੰ ਦਿੱਤੀ ਹੈ, ਉਸ ਤੋਂ ਬਾਅਦ ਵੱਧ ਸਾਡੇ ਸਿੰਘਾਂ ਨੇ ਉਹ ਸਜ਼ਾ ਨੂੰ ਜਿਹੜੀ ਪੂਰੀ ਕਰ ਚੁੱਕੇ ਨੇ। ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਖੇੜੀ, ਜਿਨ੍ਹਾਂ ਨੂੰ ਤੁਸੀਂ ਬਾਈ ਗੁਰਵਿੰਦਰ ਸਿੰਘ ਖੇੜੀ, ਬਾਬਾ ਗੁਰਵਿੰਦਰ ਸਿੰਘ ਖੇੜੀ ਵੀ ਕਹਿ ਦਿੰਦੇ ਹੋ। ਸੋ ਤੁਹਾਨੂੰ ਪਤਾ ਅਮਿਤ ਸ਼ਾਹ ਜੀ ਨੇ ਇੱਕ ਬਿਆਨ ਦਿੱਤਾ। ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ ਇਸ ਦੇਸ਼ ਦੇ, ਉਹਨਾਂ ਨੇ ਬਿਆਨ ਦਿੱਤਾ ਹੈ ਕਿ ਵੀ ਜਿਹੜੇ ਬੰਦੀ ਸਿੰਘ ਨੇ, ਜਿਵੇਂ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਅਮਿਤ ਸ਼ਾਹ ਕਹਿੰਦਾ ਵੀ ਜੇ ਉਹ ਮਾਫੀ ਨਹੀਂ ਮੰਗ ਰਹੇ ਤਾਂ ਅਸੀਂ ਉਹਨਾਂ ਨੂੰ ਕਿਵੇਂ ਛੱਡ ਦਈਏ? ਮੈਂ ਇੱਕ ਗੱਲ ਇੱਥੇ ਪੂਰੇ ਤੱਥਾਂ ਦੇ ਆਧਾਰ ਤੇ ਕਰੂੰਗਾ। ਸਭ ਤੋਂ ਪਹਿਲੀ ਗੱਲ ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਨੇ, ਇੱਕ ਉਹ ਜਿਹੜਾ ਸਾਈਕਲ ਚੋਰ ਬਿੱਟਾ ਜਿਹਾ ਗੱਲ ਕਰਦਾ ਸੀਗਾ ਵੀ ਰਾਜੋਆਣੇ ਨੇ ਇਕਹੱਤਰ ਦੀ ਜੰਗ ਲੜੀ ਆ ਵੀ ਇੱਕ ਮੁੱਖ ਮੰਤਰੀ ਨੂੰ ਮਾਰਿਆ, ਉਹ ਸਾਈਕਲ ਚੋਰ ਬਿੱਟੂ ਬਿੱਟਾ ਜੀ ਗੱਲ ਸੁਣੋ, ਉਹ ਲੱਖਾਂ ਲੋਕਾਂ ਦਾ ਕਾਤਲ ਸੀ। ਜਿਹੜੇ ਲੋਕਾਂ ਨੇ ਰਾਜੀਵ ਗਾਂਧੀ ਮਾਰਿਆ ਹੈ, ਉਹ ਲੋਕ ਕਿਵੇਂ ਬਾਹਰ ਆ ਗਏ? ਉਹਨਾਂ ਨੇ ਕਿੰਨਾ ਕੁ ਪਛਤਾਵਾ ਕੀਤਾ? ਉਹਨਾਂ ਤੋਂ ਬਾਅਦ ਬੀਬੀ ਬਾਨੋ ਦਾ ਬਲਾਤਕਾਰ ਹੋਇਆ, ਜਿਹੜਾ ਕਿ ਸਭ ਤੋਂ ਭਾਰਤ ਮਾਤਾ ਇੱਕ ਬੇਟੀ ਨੂੰ ਮਾਂ ਦਾ ਦਰਜਾ ਦਿੰਦੀ ਹੈ। ਬੀਬੀ ਬਾਨੋ ਦਾ ਰੇਪ ਕੀਤਾ ਹੈ, ਉਹਨਾਂ ਨੇ ਕਿਹੜਾ ਪਛਤਾਵਾ ਕੀਤਾ? ਨਾਲੇ ਉਹਨਾਂ ਦੇ ਪਛਤਾਵਾ ਕਰਨ ਨਾਲ ਉਹਦੀ ਇੱਜ਼ਤ ਆ ਜਿਹੜੀ ਉਹ ਵਾਪਸ ਆ ਜੂਗੀ? ਸਾਡੇ ਸਿੰਘਾਂ ਨੇ ਕਦੇ ਕਿਸੇ ਧੀ ਭੈਣ ਨਾਲ ਆਹ ਕੰਮ ਨਹੀਂ ਕੀਤਾ। ਸਭ ਤੋਂ ਪਹਿਲਾਂ ਮੈਂ ਪੁੱਛਣਾ ਚਾਹੁੰਦਾ, ਇਹ ਇੰਡੀਅਨ ਸਟੇਟ ਨੇ, ਇੰਡੀਅਨ ਗਵਰਨਮੈਂਟ ਨੇ ਸਭ ਤੋਂ ਪਹਿਲਾਂ ਸਾਡੇ ਹਜ਼ਾਰਾਂ ਬੇਗੁਨਾਹ ਸਿੱਖ, ਜਿਹੜੇ ਸਿੱਖਾਂ ਦੀ ਸਭ ਤੋਂ ਪਾਵਨ ਪਵਿੱਤਰ ਧਰਤੀ, ਜਿਹਦੇ ਲਈ ਸਿੱਖ ਇੱਕ ਨਹੀਂ ਹਜ਼ਾਰ ਜਨਮ ਲੈ ਕੇ ਵੀ ਆਪਣੀ ਜਾਨ ਦੇ ਸਕਦੇ ਨੇ, ਸਿੱਖਾਂ ਦੀ ਸੁਪਰੀਮ ਕੋਰਟ ਸ੍ਰੀ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ, ਉੱਥੇ ਟੈਂਕ ਚਾੜ੍ਹ ਕੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰ ਦਿੱਤਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਦਿਹਾੜੇ ਤੇ ਹਜ਼ਾਰਾਂ ਬੇਦੋਸ਼ੇ ਸਿੱਖਾਂ ਨੂੰ ਮਾਰ ਦਿੱਤਾ ਹੈ। ਕੀ ਇੰਡੀਅਨ ਸਟੇਟ ਨੇ ਇਹ ਕਦੇ ਮਾਫੀ ਮੰਗੀ ਹੈ ਵੀ ਉਹ ਸਾਡੇ ਤੋਂ ਗਲਤੀ ਹੋਈ ਹੈ, ਸਾਨੂੰ ਪਛਤਾਵਾ ਹੈ? ਉਸ ਤੋਂ ਬਾਅਦ ਗੱਲ ਕਰੀਏ, ਸਾਡੇ ਸਿੱਖਾਂ ਨੇ ਕਦੇ ਬੇਗੁਨਾਹ ਨਹੀਂ ਮਾਰੇ। ਸਾਡੇ ਸਿੱਖਾਂ ਨੇ ਜੇ ਅਕਾਲ ਤਖਤ ਇੰਦਰਾ ਗਾਂਧੀ ਨੇ ਢਾਇਆ, ਜਨਰਲ ਵੈਦਿਆ ਨੇ ਲੀਡ ਕੀਤਾ, ਆਰਮੀ ਦਾ ਚੀਫ ਸੀ ਜਿਹੜਾ, ਸਾਡੇ ਸਿੱਖਾਂ ਜੇ ਚਾਹੁੰਦੇ ਤਾਂ ਕਿੰਨਿਆਂ ਨੂੰ ਮਾਰ ਦਿੰਦੇ। ਸਾਡੇ ਸਿੱਖਾਂ ਨੇ ਉਹ ਬਦਲਾ ਹੀ ਇਕੱਲਾ ਸਿੱਖਾਂ ਨੂੰ ਲੈਣਾ ਆਉਂਦਾ ਹੈ। ਸਾਡੇ ਸਿੱਖਾਂ ਨੇ ਬਦਲਾ ਲੈ ਕੇ ਦਿਖਾਇਆ ਅਹਿਮਦ ਸ਼ਾਹ ਅਬਦਾਲੀ ਤੋਂ, ਸੂਬੇ ਸਰਹੰਦ ਤੋਂ। ਸਾਡੇ ਸਿੱਖਾਂ ਨੇ ਕਦੇ ਬੇਗੁਨਾਹ ਨਹੀਂ ਮਾਰਿਆ। ਸਾਡੇ ਸਿੱਖਾਂ ਨੇ ਸਿੱਧੀ ਜਾ ਕੇ ਇੰਦਰਾ ਗਾਂਧੀ ਮਾਰੀ। ਸਾਡੇ ਸਿੱਖਾਂ ਨੇ ਲੱਖਾਂ ਨਹੀਂ, ਕਈ ਲੱਖ ਬੇਗੁਨਾਹ ਨੌਜਵਾਨਾਂ ਦੇ ਕਾਤਲ ਬੇਅੰਤ ਸਿੰਘ ਦਾ, ਸਿੰਘ ਦਾ ਨੂੰ ਕਹਿ ਨਹੀਂ ਸਕਦੇ। ਰਵਨੀਤ ਬਿੱਟੂ ਇਹ ਗੁੱਸਾ ਕਰਦਾ ਵੀ ਮੇਰੇ ਦਾਦੇ ਨੂੰ ਬੇਅੰਤ ਬੁੱਚੜ ਕਹਿੰਦੇ ਹੋ, ਹੋਰ ਭਾਈ ਤੈਨੂੰ ਰਾੜੇ ਵਾਲੇ ਸੰਤਾਂ ਦਾ ਪੋਤਾ ਤਾਂ ਕਹਿ ਨਹੀਂ ਸਕਦੇ, ਤੇਰੇ ਦਾਦੇ ਨੇ ਬੇਗੁਨਾਹ ਲੋਕਾਂ ਦਾ ਕਾਤਲ ਕੀ ਕਾਤਲ ਹੈ। ਸਾਡੇ ਸਿੱਖਾਂ ਨੇ ਕਦੇ ਬੇਗੁਨਾਹ ਨਹੀਂ ਮਾਰੇ, ਬਦਲਾ ਜ਼ਰੂਰ ਲਿਆ। ਐਕਸ਼ਨ ਦਾ ਰਿਐਕਸ਼ਨ ਹੋਇਆ, ਐਕਸ਼ਨ ਨਹੀਂ ਕੀਤਾ। ਪਹਿਲਾਂ ਤੁਸੀਂ ਸਾਡਾ ਹਰਮੰਦਰ ਸਾਹਿਬ ਢਾਇਆ ਹੈ, ਟੈਂਕ ਚਾੜੇ, ਸਾਡੇ ਸਿੱਖਾਂ ਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ, ਵੈਦਿਆਂ ਤੋਂ ਬਦਲਾ ਲਿਆ। ਉਸ ਤੋਂ ਬਾਅਦ ਝੂਠੇ ਮੁਕਾਬਲਿਆਂ ਦੇ ਵਿੱਚ ਬੇਅੰਤ ਸਿੰਘ ਮੁੱਖ ਮੰਤਰੀ ਨੇ ਇੱਕ ਨਹੀਂ ਲੱਖਾਂ ਨੌਜਵਾਨ ਮਾਰੇ, ਸਾਡੇ ਸਿੱਖਾਂ ਨੇ ਸਿੱਧਾ ਮੁੱਖ ਮੰਤਰੀ ਨੂੰ ਉਡਾਇਆ। ਉਸ ਤੋਂ ਬਾਅਦ ਚਲੋ ਪੁਰਾਣਾ ਇਤਿਹਾਸ ਤਾਂ ਤੁਸੀਂ ਜਾਣਦੇ ਹੋ। ਹੁਣ ਅਮਿਤ ਸ਼ਾਹ ਇੱਕ ਗੱਲ ਕਰ ਰਿਹਾ ਵੀ ਜਿਹੜੇ ਰਾਜੋਆਣਾ ਸਾਹਿਬ ਜਾਂ ਜਗਤਾਰ ਸਿੰਘ ਹਵਾਰਾ ਉਹ ਮਾਫੀ ਮੰਗਣ। ਕਿਹੜੀ ਗੱਲ ਦੀ ਮਾਫੀ ਬਾਈ? ਮਾਫੀ ਮੰਗਣ ਦੇ ਹੱਕਦਾਰ ਤਾਂ ਸੀ ਜੇ ਤੁਸੀਂ ਉਹਨਾਂ ਨੂੰ ਜਿਹੜੀ ਸਜ਼ਾ ਦਿੱਤੀ ਉਹ ਸਜ਼ਾ ਮਾਫ ਕਰਾਉਣੀ ਹੁੰਦੀ। ਜਿੰਨੀ ਤੁਸੀਂ ਉਹਨਾਂ ਨੇ ਜਿੰਨੀ ਸਜ਼ਾ ਤੁਹਾਡੀ ਸੁਪਰੀਮ ਕੋਰਟ ਨੇ, ਅਮਿਤ ਸ਼ਾਹ ਤੂੰ ਸੁਪਰੀਮ ਕੋਰਟ ਤੋਂ ਉੱਪਰ ਤਾਂ ਨਹੀਂ ਹੈ, ਸੁਪਰੀਮ ਕੋਰਟ ਨੇ ਜਿੰਨੀ ਸਜ਼ਾ ਉਹਨਾਂ ਨੂੰ ਦਿੱਤੀ ਹੈ ਉਸ ਤੋਂ ਬਾਅਦ ਵੱਧ ਸਾਡੇ ਸਿੰਘਾਂ ਨੇ ਉਹ ਸਜ਼ਾ ਨੂੰ ਜਿਹੜੀ ਪੂਰੀ ਕਰ ਚੁੱਕੇ ਨੇ। ਰਾਜੀਵ ਗਾਂਧੀ ਦੇ ਕਾਤਲ ਬਾਹਰ ਆ ਚੁੱਕੇ ਨੇ, ਬੀਬੀ ਬਾਨੋ ਦੇ ਬਲਾਤਕਾਰੀ ਬਾਹਰ ਆ ਚੁੱਕੇ ਨੇ। ਕੀ ਗੱਲ ਸਾਡੇ ਸਿੱਖਾਂ ਨੇ ਜਿਹੜੇ ਸਜ਼ਾ ਜਿਹੜੀ ਪੂਰੀ ਕਰਕੇ ਵੀ ਉਹ ਬਾਹਰ ਨਹੀਂ ਆ ਸਕਦੇ? ਸੁਪਰੀਮ ਕੋਰਟ ਤੋਂ ਉੱਪਰੋਂ ਤੁਸੀਂ, ਸੁਪਰੀਮ ਕੋਰਟ ਨੇ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਆ ਉਹਨਾਂ ਨੇ ਉਹ ਸਜ਼ਾ ਹੱਸ ਕੇ ਪੂਰੀ ਕੀਤੀ ਆ, ਤੇ ਇਹ ਸਿੰਘ ਤੁਹਾਡੇ ਕਦੇ ਸਿਰ ਨਹੀਂ ਝੁਕਾਉਣਗੇ ਅੱਗੇ। ਦੂਸਰੀ ਗੱਲ, ਮਾਫੀ ਮੰਗਣ ਦਾ ਹੱਕ ਤਾਂ ਸੀ ਜੇ ਤੁਸੀਂ ਉਹਨਾਂ ਦੀ ਸਜ਼ਾ ਮਾਫ ਕਰਨੀ ਹੁੰਦੀ, ਠੀਕ ਹੈ। ਰਵਨੀਤ ਬਿੱਟੂ ਨੂੰ ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਤੂੰ ਵੀ ਸਾਡਾ ਸਰਦਾਰ ਭਰਾ, ਤੈਂ ਇੱਕ ਬਿਆਨ ਦਿੱਤਾ ਸੀ ਕਾਲੇ ਕਾਨੂੰਨਾਂ ਦੇ ਵੇਲੇ ਵੀ ਨਰਿੰਦਰ ਮੋਦੀ ਇਹ ਕਾਲੇ ਕਾਨੂੰਨ ਵਾਪਸ ਕਰ ਦੇਵੇ ਤੇ ਮੈਂ ਰਾਜੋਆਣਾ ਸਾਹਿਬ ਦਾ ਜਿਹੜਾ ਆਪ ਬਾਹਰ ਲੈ ਕੇ ਆਉਂਗਾ ਉਹਨਾਂ ਨੂੰ, ਰਾਜੋਆਣਾ ਸਾਹਿਬ ਨੂੰ। ਰਵਨੀਤ ਬਿੱਟੂ ਜੀ, ਮਰਦ ਉਹ ਹੁੰਦਾ ਜਿਹੜਾ ਜ਼ੁਬਾਨ ਕਰਕੇ ਮੁੱਕਰੇ ਨਾ, ਤੇ ਤੁਸੀਂ ਨੇ ਇਹ ਜ਼ੁਬਾਨ ਕੀਤੀ ਸੀ ਵੀ ਜੇ ਕਾਲੇ ਕਾਨੂੰਨ ਨਰਿੰਦਰ ਮੋਦੀ ਵਾਪਸ ਕਰ ਲੈਂਦਾ ਤਾਂ ਮੈਂ ਆਪ ਜਾ ਕੇ ਰਾਜੋਆਣਾ ਸਾਹਿਬ ਨੂੰ ਬਾਹਰ ਲੈ ਕੇ ਆਉਂਗਾ। ਹੁਣ ਖੜੋ ਆਪਣੀ ਜ਼ੁਬਾਨ ਤੇ। ਨਾਲੇ ਬਾਈ ਮਾਫੀ ਕਿਸ ਗੱਲ ਦੀ, ਜਦੋਂ ਸਜ਼ਾ ਹੀ ਪੂਰੀ ਕਰ ਚੁੱਕੇ ਹਾਂ ਅਸੀਂ, ਤੁਹਾਡੇ ਅੱਗੇ ਝੁਕਣਾ ਕਿਉਂ ਆ ਫਿਰ? ਇਹ ਜਿਹੜਾ ਧੱਕਾ ਤੁਸੀਂ ਨਜਾਇਜ਼ ਕਰਦੇ ਹੋ, ਇਹ ਸਿੱਖਾਂ ਨਾਲ ਹੀ ਕਰ ਰਹੇ ਹੋ। ਇੱਕ ਗੱਲ ਯਾਦ ਰੱਖਿਓ, ਉੱਦਾਂ ਖਾਲਿਸਤਾਨ ਬਣੇ ਨਾ ਬਣੇ, ਪਰ ਜੇ ਤੁਸੀਂ ਇਹ ਧੱਕਾ ਨਾ ਬੰਦ ਕੀਤਾ ਫਿਰ ਅਸਟਾਮ ਪੇਪਰ ਤੇ ਲਿਖ ਕੇ ਰੱਖੋ, ਸਮਾਂ ਤਾਂ ਵੱਧ ਘੱਟ ਲੱਗ ਸਕਦਾ, ਇੱਕ ਨਾ ਇੱਕ ਦਿਨ ਇਸ ਧਰਤੀ ਤੇ ਖਾਲਿਸਤਾਨ ਸਿੱਖਾਂ ਦਾ ਘਰ ਜ਼ਰੂਰ ਹੋਵੇਗਾ, ਕਿਉਂਕਿ ਉਹ ਪੂਰਨ ਬ੍ਰਹਮ ਗਿਆਨੀ ਦੇ ਬਚਨ ਨੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ। ਇਹ ਸੂਰਜ ਚੜ੍ਹਨਾ ਛਿਪਣਾ ਆਪਣੀ ਜਗ੍ਹਾ ਬਦਲ ਸਕਦਾ ਹੈ, ਠੀਕ ਹੈ, ਹਰ ਇੱਕ ਧਰਤੀ ਤੇ ਚੀਜ਼ ਬਦਲ ਸਕਦੀ ਹੈ, ਪਰ ਪੂਰਨ ਮਹਾਪੁਰਸ਼ ਦੇ ਬਚਨ ਕਦੇ ਟਾਲੇ ਨਹੀਂ ਜਾਂਦੇ। ਸਮਾਂ ਜ਼ਰੂਰ ਵੱਧ ਘੱਟ ਲੱਗੂਗਾ। ਜੇ ਇਸੇ ਤਰ੍ਹਾਂ ਤੁਸੀਂ ਸਿੱਖਾਂ ਦੇ ਨਾਲ ਧੱਕਾ ਕਰਦੇ ਰਹੇ, ਇੱਕ ਨਾ ਇੱਕ ਦਿਨ ਸਿੱਖਾਂ ਦਾ ਘਰ ਜ਼ਰੂਰ ਹੋਵੇਗਾ। ਇਹ ਕੌਮ ਨੂੰ ਤੁਸੀਂ ਗੁਲਾਮ ਕਰਕੇ ਨਹੀਂ ਰੱਖ ਸਕਦੇ, ਇਹ ਕੌਮ ਨੂੰ ਤੁਸੀਂ ਆਪਣੇ ਭਰਾ ਬਣਾ ਕੇ ਰੱਖ ਲਵੋ ਰੱਖ ਲਵੋ, ਪਹਿਲੇ ਦਰਜੇ ਦੇ ਸ਼ਹਿਰੀ ਬਣਾ ਕੇ ਰੱਖ ਲਵੋ ਤਾਂ ਰੱਖ ਲਵੋ, ਇਹਨਾਂ ਦੇ ਹੱਕ ਦੇ ਕੇ ਰੱਖ ਲਵੋ ਤਾਂ ਰੱਖ ਲਵੋ, ਪਰ ਜੇ ਤੁਸੀਂ ਕਹੋ ਵੀ ਆਪਣੀ ਲੱਤ ਥੱਲੇ ਰੱਖੋਗੇ, ਇਹ ਸਮਾਂ ਤਾਂ ਵੱਧ ਘੱਟ ਲੱਗੂਗਾ, ਪਰ ਇਹਨਾਂ ਨੇ ਤੁਹਾਡੀ ਲੱਤ ਥੱਲੇ ਨਹੀਂ ਰਹਿਣਾ। ਅਮਿਤ ਸ਼ਾਹ ਜੀ, ਪਹਿਲਾਂ ਇਹ ਗੱਲ ਦੱਸੋ ਵੀ ਰਾਜੀਵ ਗਾਂਧੀ ਦੇ ਕਾਤਲ ਉਹਨਾਂ ਨੂੰ ਕਿਉਂ ਛੱਡਿਆ ਤੁਸੀਂ? ਬੀਬੀ ਬਾਨੋ ਦੇ ਬਲਾਤਕਾਰ ਦੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਕਿਉਂ ਛੱਡਿਆ ਤੁਸੀਂ? ਫੇਰ ਤੁਸੀਂ ਕਦੇ ਮਾਫੀ ਮੰਗੀ ਹੈ? ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਮਾਰਿਆ, ਤੁਸੀਂ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੂੰ ਮਾਰ ਦਿੰਦੇ, ਠੀਕ ਹੈ, ਅਸੀਂ ਸਾਡੇ ਤਾਂ ਉਹ ਸ਼ਹੀਦ ਨੇ, ਤੁਹਾਡੇ ਹਿਸਾਬ ਨਾਲ ਜੇ ਤੁਸੀਂ ਉਹਨਾਂ ਨੂੰ ਫਾਂਸੀ ਲਾਉਣੀ ਆ ਲਾ ਦਿੰਦੇ, ਠੀਕ ਹੈ, ਸੁੱਖੇ ਜਿੰਦੇ ਨੂੰ ਵੀ ਲਾਈ ਹੈ, ਰਾਜੋਆਣਾ ਸਾਹਿਬ ਨੂੰ ਵੀ ਲਾ ਦਿਓ, ਪਰ ਮਾਫੀ ਮੂਫੀ ਨਹੀਂ ਮੰਗਣੀ ਸਿੰਘਾਂ ਨੇ, ਇਹ ਭੁੱਲ ਜਾਓ। ਦੂਸਰੀ ਗੱਲ, ਜਿਹੜੇ ਹਜ਼ਾਰਾਂ ਬੇਗੁਨਾਹ ਸਿੱਖ ਜਿਹੜੇ ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ, ਪੰਦਰਾਂ ਹਜ਼ਾਰ ਤੋਂ ਵੱਧ ਨੌਜਵਾਨ, ਬਜ਼ੁਰਗ, ਬੱਚੇ, ਔਰਤਾਂ ਦੀ ਇੱਜ਼ਤ ਲੁੱਟੀ ਗਈ ਦਿੱਲੀ ਦੇ ਵਿੱਚ, ਬੇਗੁਨਾਹ ਸਿੱਖ ਮਾਰੇ ਗਏ, ਉਹਨਾਂ ਦਾ ਕੀ ਕਸੂਰ ਸੀ? ਤੁਸੀਂ ਕਦੇ ਮਾਫੀ ਮੰਗੀ ਹੈ ਇਸ ਚੀਜ਼ ਤੇ? ਇਸ ਕਰਕੇ ਅਮਿਤ ਸ਼ਾਹ ਜੀ ਆਪਣੇ ਬਿਆਨ ਤੇ ਗੌਰ ਕਰੋ। ਤੁਹਾਡੀ ਇੰਡੀਅਨ ਸਟੇਟ ਨੇ ਸਾਡੇ ਵੀਹ ਵੀਹ ਸਾਲ ਜੰਨਾਂ ਨਹੀਂ ਚੜਨ ਦਿੱਤੀਆਂ, ਇੱਕ ਇੱਕ ਪਿੰਡ ਚੋਂ ਨੌਜਵਾਨ ਲੱਖਾਂ ਦੇ ਗਿਣਤੀ 'ਚ ਤੁਸੀਂ ਮਾਰ ਦਿੱਤੇ, ਭੈਣਾਂ ਦੀ ਤੁਸੀਂ ਇੱਜ਼ਤ ਲੁੱਟੀ, ਠੀਕ ਹੈ, ਹਰਮੰਦਰ ਸਾਹਿਬ ਤੁਸੀਂ ਢਾਹ ਦਿੱਤਾ, ਦਿੱਲੀ ਦੇ ਵਿੱਚ ਬੇਗੁਨਾਹ ਸਿੱਖ ਤੁਸੀਂ ਮਾਰ ਦਿੱਤੇ, ਤੁਸੀਂ ਕਦੇ ਮਾਫੀ ਮੰਗੀ ਹੈ? ਸਾਡੇ ਸਿੱਖਾਂ ਨੇ ਤਾਂ ਸਜ਼ਾ ਕੱਟੀ ਹੈ ਤੇ ਸਜ਼ਾ ਕੱਟ ਕੇ ਵੀ ਤੁਸੀਂ ਝੁਕਾਉਣਾ ਚਾਹੁੰਦੇ ਹੋ, ਇਹ ਨਹੀਂ ਕਦੇ ਹੋਣਾ। ਸੋ ਨੌਜਵਾਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਸੋ ਆਪਣੇ ਹੱਕਾਂ ਨੂੰ ਪਹਿਚਾਣੋ। ਉਹ ਬੰਦੀ ਸਿੰਘ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਨੇ ਕਦੇ ਆਪਦੀ ਲੜਾਈ ਨਹੀਂ ਲੜੀ, ਉਹਨਾਂ ਦਾ ਕਿਸੇ ਨਾਲ ਨਿੱਜੀ ਵੈਰ ਨਹੀਂ ਸੀ, ਉਹਨਾਂ ਨੇ ਸਿੱਖ ਕੌਮ ਦੀ ਡਿੱਗਦੀ ਹੋਈ ਪੱਗ ਨੂੰ ਸਿਰ ਤੇ ਰੱਖਿਆ। ਜੇ ਅੱਜ ਇੰਡੀਅਨ ਸਟੇਟ ਸਿੱਖਾਂ ਤੋਂ ਡਰਦੀ ਹੈ, ਉਸ ਦੇ ਡਰਨ ਦਾ ਇੱਕੋ ਹੀ ਕਾਰਨ ਹੈ ਕਿ ਇਹ ਸਮਝਦੇ ਸੀ ਵੀ ਉਹ ਸਿੱਖ ਜਿਹੜੇ ਚੜ੍ਹਦੀ ਕਲਾ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੀਂ ਹੋਏ ਹੈ, ਬਾਬਾ ਬੰਦਾ ਸਿੰਘ ਬਹਾਦਰ ਹੀ ਹੋਇਆ, ਉਹਨਾਂ ਤੋਂ ਬਾਅਦ ਕਿਤੇ ਸਿੱਖ ਮਾਵਾਂ ਨੇ ਇਦਾਂ ਦੇ ਪੁੱਤ ਜਿਹੜੇ ਜੰਮਣੇ ਬੰਦ ਕਰ ਦਿੱਤੇ। ਸੋ ਇਸ ਕਰਕੇ ਇਹ ਅੱਜ ਇੰਡੀਅਨ ਸਟੇਟ ਨੂੰ ਜੇ ਘਬਰਾਹਟ ਹੈ, ਜੇ ਡਰਦੇ ਨੇ, ਤਾਂ ਉਹ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਕੁਰਬਾਨੀ ਤੋਂ ਜਾਂ ਉਹਨਾਂ ਦੇ ਨਾਲ ਉਹ ਸਿੰਘ ਸੂਰਮਿਆਂ ਤੋਂ ਡਰਦੇ ਨੇ ਜਿਨ੍ਹਾਂ ਨੇ ਸਾਰਿਆਂ ਤੋਂ ਜਾ ਕੇ ਟੀਸੀ ਵਾਲੇ ਬੇਰ ਥੱਲੇ ਲਾਹੇ, ਇੰਦਰਾ ਗਾਂਧੀ ਨੂੰ ਮਾਰਿਆ ਸੀ ਕਦੇ ਨਜਾਇਜ਼ ਸਿੱਖਾਂ ਨੇ। ਚਾਹੁੰਦੇ ਤਾਂ ਤੁਹਾਡੇ ਉਹ ਜਦੋਂ ਆਰਮੀ 'ਚ ਬਗਾਵਤ ਹੋਈ ਆ ਨਾ, ਜਦੋਂ ਸਿੰਘ ਉੱਥੋਂ ਆਰਮੀ ਨੂੰ ਛੱਡ ਕੇ, ਮੈਂ ਉਹਨਾਂ ਦੀ ਇੰਟਰਵਿਊ ਸੁਣੀ, ਉਹ ਪੂਨੇ ਦੇ ਵਿੱਚ ਆਏ, ਉਹਨਾਂ ਕੋਲੇ ਇੰਨਾ ਅਸਲਾ ਸੀ, ਇੰਨੇ ਉਹਨਾਂ ਕੋਲੇ ਗ੍ਰਨੇਡ ਸੀਗੇ, ਚਾਹੁੰਦੇ ਤਾਂ ਸਾਰਾ ਪੂਨਾ ਸ਼ਹਿਰ ਉਡਾ ਦਿੰਦੇ, ਠੀਕ ਹੈ। ਇਸ ਕਰਕੇ ਸਿੰਘਾਂ ਨੇ ਕਦੇ ਵੀ ਕਿਸੇ ਬੇਗੁਨਾਹ ਨੂੰ ਨਹੀਂ ਮਾਰਿਆ। ਤੁਸੀਂ ਇਹਨਾਂ ਦਾ ਹਜ਼ਾਰਾਂ ਦੀ ਗਿਣਤੀ 'ਚ ਦਿੱਲੀ 'ਚ ਸਿੱਖ ਘਰਾਂ 'ਚੋਂ ਕੱਢ ਕੱਢ ਕੇ ਮਾਰ ਦਿੱਤੇ। ਕਦੇ ਤੁਹਾਡੀ ਇੰਡੀਅਨ ਸਟੇਟ ਨੇ ਇਸ ਚੀਜ਼ ਦੀ ਮਾਫੀ ਮੰਗੀ ਹੈ? ਤੇ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦਾ, ਇੱਕ ਮੈਂ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਦਾ, ਸਿੱਖਾਂ ਨੂੰ ਬੇਨਤੀ ਹੈ, ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਸਾਡੇ ਕੌਮ ਦੇ ਜਥੇਦਾਰ ਸੀ ਅਕਾਲ ਤਖਤ ਦੇ, ਉਹਨਾਂ ਨੂੰ ਸ਼ਹੀਦ ਜਿਹੜਾ ਕੀਤਾ ਸਵਰਨ ਸਿੰਘ ਘੋਟਣੇ ਨੇ, ਉਹਦੇ ਕੇਸ ਦੀ ਫਾਈਲ ਜਿਹੜੀ ਇਹ ਸਰਕਾਰ ਨੇ ਖੋਲੀ ਹੈ। ਤੇ ਦੇਖੋ ਇਹਨਾਂ ਦਾ ਦੋਗਲਾ ਚਿਹਰਾ ਦੇਖੋ ਆਮ ਆਦਮੀ ਪਾਰਟੀ ਸਰਕਾਰ ਦਾ। ਇਹ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਤਾਂ ਖੋਲ ਰਹੀ ਹੈ ਤੇ ਨਾਲ ਦੀ ਨਾਲ ਆਹ ਪਿਛਲੇ ਸਾਲ ਭਾਈ ਅੰਮ੍ਰਿਤਪਾਲ ਸਿੰਘ, ਜਿਹਨੇ ਕਿਸੇ ਦਾ ਕਤਲ ਨਹੀਂ ਕੀਤਾ, ਕਿਸੇ ਤੇ ਗੋਲੀ ਨਹੀਂ ਚਲਾਈ, ਜਿਹਨੇ ਕਿਸੇ ਵੀ ਬੇਗੁਨਾਹ ਨੂੰ ਮਾਰਿਆ ਨਹੀਂ, ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਲੁੱਟੀ, ਉਹਨੂੰ ਬਿਨਾਂ ਗੱਲ ਤੋਂ ਝੂਠੀ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਰਹੀ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਨਾਲ ਦੇ ਸਿੰਘਾਂ ਤੇ ਤਸ਼ੱਦਦ ਵੀ ਇੰਨਾ ਕੀਤਾ ਗਿਆ ਤੇ ਗੱਲਾਂ ਹੀ ਛੱਡ ਦਿਓ। ਤੇ ਹੁਣ ਇਹ ਉਧਰੋਂ ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਖੋਲ ਕੇ ਇਹ ਆਪਣੇ ਆਪ ਨੂੰ ਬਹੁਤ ਵੱਡਾ ਬਣਨ ਦੀ ਕੋਸ਼ਿਸ਼ ਕਰਦੇ ਨੇ। ਤੇ ਤੁਸੀਂ ਆਪ ਤਾਂ ਖੁਦ ਤੁਹਾਡੇ ਹੱਥ ਜਿਹੜੇ ਬੇਗੁਨਾਹ ਸਿੱਖਾਂ ਦੇ ਨਾਲ ਰੰਗੇ ਹੋਏ ਨੇ। ਭਾਈ ਅੰਮ੍ਰਿਤਪਾਲ ਸਿੰਘ ਤਾਂ ਕੋਈ ਜ਼ਿਆਦਾ ਪਹਿਲਾਂ ਨਹੀਂ ਹੋਇਆ ਤੀਹ ਸਾਲ, ਤੁਹਾਡੀ ਸਰਕਾਰ ਤਾਂ ਜਿੰਨਾ ਜ਼ੁਲਮ ਕਰ ਰਹੀ ਆ ਇੰਨਾ ਤਾਂ ਕਿਸੇ ਨੇ ਕੀਤਾ ਨਹੀਂ, ਜਿੰਨਾ ਕਿ ਮੀਡੀਆ ਦੇ ਦੌਰ ਦੇ ਵਿੱਚ ਬੰਦਾ ਕਰ ਸਕਦਾ, ਤੁਸੀਂ ਉਸ ਤੋਂ ਵੱਧ ਜ਼ੁਲਮ ਜਿਹੜੇ ਕਰ ਰਹੇ ਹੋ। ਤੇ ਇੱਕ ਮੇਰੀ ਗੱਲ ਹੋਰ ਇਹ ਆਮ ਆਦਮੀ ਪਾਰਟੀ ਸਰਕਾਰ ਸੁਣ ਲਵੇ, ਇਹ ਸਮਾਂ ਸਮਾਂ ਸਮਰੱਥ, ਉਹੀ ਅਰਜਨ ਦੇ ਬਾਣ ਤੇ ਉਹੀ ਅਰਜਨ ਦੇ ਹੱਥ। ਅੱਜ ਤੁਸੀਂ ਪਾਵਰ ਦੇ ਵਿੱਚ ਅੰਨੇ ਹੋਏ ਹੋਏ ਹੋ, ਇੱਕ ਸਮਾਂ ਆਊਗਾ ਤੁਹਾਡੀ ਵੀ ਸਿੰਘ ਨਾਨੀ ਚੇਤੇ ਕਰਾਉਣਗੇ, ਯਾਦ ਰੱਖਿਓ, ਠੀਕ ਹੈ। ਇਹ ਤਾਂ ਦੀਪ ਸਿੱਧੂ ਤੁਹਾਨੂੰ ਪਹਿਲਾਂ ਕਹਿੰਦਾ ਸੀ ਵੀ ਇਹ ਤੁਹਾਡੇ ਛਿੱਤਰ ਵੀ ਮਾਰਿਆ ਕਰਨਗੇ, ਤੁਹਾਡੇ ਹੱਥਾਂ 'ਚ ਝਾੜੂ ਵੀ ਫੜਾ ਦੇਣਗੇ ਤੇ ਇਹੀ ਇੰਡੀਅਨ ਸਟੇਟ ਆ ਇਹਨਾਂ ਤੋਂ ਹੀ ਤੁਹਾਡੇ ਤੇ ਜ਼ੁਲਮ ਕਰਾਊਗੀ ਤੇ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ, ਠੀਕ ਹੈ। ਇਸ ਕਰਕੇ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਜਿੰਨੇ ਵੀ ਸ਼ਹਾਦਤ ਅੱਜ ਤੋਂ ਗੁਰੂ ਗੋਬਿੰਦ ਸਿੰਘ ਦੇ ਵੇਲੇ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸਿੰਘ ਸ਼ਹੀਦ ਹੋਏ ਨੇ, ਸਭ ਨੇ ਆਪਣੇ ਹੱਕਾਂ ਖਾਤਰ ਸ਼ਹਾਦਤ ਪਾਈ ਹੈ। ਜੇ ਆਪਾਂ ਆਪਣੇ ਹੱਕਾਂ ਲਈ ਜ਼ਿਆਦਾ ਕੁਝ ਨਹੀਂ ਕਰ ਸਕਦੇ ਤਾਂ ਬੰਦੀ ਸਿੰਘਾਂ ਦੇ ਹੱਕ 'ਚ ਇੱਕ ਹਾਂ ਦਾ ਨਾਰਾ ਜ਼ਰੂਰ ਮਾਰ ਦਿਓ। ਕੱਲ ਨੂੰ ਤੁਹਾਡੇ ਪੁੱਤ ਪੋਤਰੇ ਤੁਹਾਡੇ ਤੇ ਲਾਹਨਤ ਪਾਉਣਗੇ ਵੀ ਸਾਡੇ ਖਾਨਦਾਨ 'ਚ ਇੱਕ ਵੀ ਮਾਂ ਨੇ ਇਦਾਂ ਦਾ ਪੁੱਤ ਨਹੀਂ ਸੀ ਜੰਮਿਆ ਜਿਹੜਾ ਸਿੱਖ ਕੌਮ ਦੇ ਹੱਕ ਦੇ ਵਿੱਚ ਇੱਕ ਵੀ ਹਾਂ ਦਾ ਨਾਰਾ ਮਾਰ ਗਿਆ। ਤੇ ਇਸ ਕਰਕੇ ਬੰਦੀ ਸਿੰਘਾਂ ਦੀ ਸਜ਼ਾ ਮਾਫ ਹੋਣ ਦਾ ਉਹਨਾਂ ਦਾ ਹੱਕ ਹੈ। ਇਸ ਕਰਕੇ ਮਾਫੀ ਮੂਫੀ ਤਾਂ ਬਣਦੀ ਸੀ ਜੇ ਸਜ਼ਾ ਮਾਫ ਕਰਾਉਣੀ ਹੁੰਦੀ, ਠੀਕ ਹੈ ਜੀ। ਜਦੋਂ ਸਜ਼ਾ ਹੀ ਉਹਨਾਂ ਨੇ ਡਬਲ ਭੁਗਤ ਲਈ ਤਾਂ ਫਿਰ ਅਮਿਤ ਸ਼ਾਹ ਜੀ ਮਾਫੀ ਕਾਹਦੀ? ਨਾਲੇ ਜੇ ਤੂੰ ਫਾਂਸੀ ਲਾਉਣੀ ਆ ਸਾਨੂੰ ਕੋਈ ਅਫਸੋਸ ਨਹੀਂ, ਲਾ ਦੇ, ਪਰ ਇੱਕ ਗੱਲ ਹੈ, ਇੰਦਰਾ ਗਾਂਧੀ ਨੂੰ ਵੀ ਯਾਦ ਕਰ ਲਈ ਤੇ ਤੇਰੇ ਬੈਦਿਆਂ ਨੂੰ ਵੀ ਯਾਦ ਕਰ ਲਈ। ਇਹ ਜਦੋਂ ਬੰਦਾ ਪਾਵਰ 'ਚ ਹੁੰਦਾ ਨਾ ਉਦੋਂ ਅੰਨਾ ਹੋ ਜਾਂਦਾ, ਪਰ ਸਮਾਂ ਬਾਅਦ 'ਚ ਬਦਲੂਗਾ। ਇਸ ਕੌਮ ਨੂੰ ਤੁਸੀਂ ਧੱਕੇ ਦੇ ਨਾਲ ਗੁਲਾਮ ਨਹੀਂ ਰੱਖ ਸਕਦੇ, ਇਸ ਕੌਮ ਨੂੰ ਤੁਸੀਂ ਕੁੱਟ ਕੇ ਨਾਲ ਨਹੀਂ ਰੱਖ ਸਕਦੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਲੱਡ ਲਾਈਨ ਹੈ, ਇਹ ਤੁਹਾਨੂੰ ਸਮਾਂ ਆਉਣ ਤੇ ਦੱਸੇਗੀ। ਸੋ ਠੀਕ ਹੈ, ਸੋ ਇੰਨੇ ਕੁ ਮੇਰੇ ਜਿਹੜੇ ਬੇਨਤੀ ਆ ਕਬੂਲ ਕਰਿਓ। ਸਿੰਘਾਂ ਨੂੰ ਬੇਨਤੀ ਆ ਭਾਈ ਬੰਦੀ ਸਿੰਘਾਂ ਦੇ ਮੋਰਚੇ 'ਚ ਵੀ ਪਹੁੰਚੋ ਤੇ ਬੰਦੀ ਸਿੰਘਾਂ ਦੇ ਹੱਕ 'ਚ ਵੀ ਹਾਂ ਦਾ ਨਾਰਾ ਮਾਰੋ। ਸੋ ਇਹ ਮੌਕੇ ਦੀਆਂ ਸਰਕਾਰਾਂ ਜ਼ੁਲਮ ਹੀ ਕਰ ਰਹੀਆਂ ਨੇ ਤੇ ਇਹਨਾਂ ਨੂੰ ਆਪਣੇ ਹੱਕ ਨੇ ਜਿਹੜੇ ਤੁਹਾਡੇ ਤੋਂ ਆਪਣੇ ਹੱਕ ਖੋਏ ਜਾ ਰਹੇ ਨੇ। ਆ ਸਤਲੁਜ ਦਰਿਆ ਦੇ ਵਿੱਚ, ਜਿਹੜਾ Punjab 'ਚ ਸਤਲੁਜ ਦਰਿਆ ਵਗਦਾ, ਉਹਦੇ ਵਿੱਚ ਇੱਕ ਪਦਾਰਥ ਮਿਲਿਆ ਜਿਹਦੀ ਕੀਮਤ ਹਜ਼ਾਰਾਂ ਕਰੋੜ ਨਹੀਂ, ਲੱਖਾਂ ਕਰੋੜ ਨਹੀਂ, ਅਰਬਾਂ ਕਰੋੜ ਰੁਪਈਆ। ਉਹ ਸਾਰਾ ਜਿਹੜਾ ਪਦਾਰਥ, ਉਹਦੇ ਤੋਂ ਜਿੰਨਾ ਪੈਸਾ ਬਣੂਗਾ ਉਹ ਸਾਰਾ Punjab ਦੇ ਵਿੱਚੋਂ ਨਿਕਲਣਾ ਤੇ ਮੋਦੀ ਉਸ ਸਾਰੇ ਪਦਾਰਥ ਨੂੰ ਲੈ ਕੇ ਸਾਰਾ ਪੈਸਾ ਮੋਦੀ ਨੇ ਲੈ ਜਾਣਾ। ਪਰ ਠੀਕ ਹੈ, ਨਰਿੰਦਰ ਮੋਦੀ ਜੇ ਉਹ ਪੈਸੇ ਨੂੰ ਲਿਜਾਣਾ ਚਾਹੁੰਦਾ ਤਾਂ ਉਹ ਜਦੋਂ ਪਾਣੀ Punjab ਦੇ ਨੇ, ਦਰਿਆ Punjab ਦੇ ਨੇ, ਤਾਂ ਉਹ ਪੈਸਾ Punjab ਤੇ ਲੱਗਣਾ ਚਾਹੀਦਾ। ਕਦੇ ਵੀ ਨਰਿੰਦਰ ਮੋਦੀ ਇਹ ਮੌਕੇ ਦੀ ਇੰਡੀਅਨ ਸਟੇਟ ਨੇ ਕਦੇ ਵੀ ਸਿੱਖਾਂ ਦੇ ਲਈ ਹਮੇਸ਼ਾ ਸਿੱਖਾਂ ਦੇ ਨਾਲ ਇਹਨਾਂ ਨੇ ਵਿਤਕਰਾ ਕੀਤਾ। ਕੋਈ ਗੱਲ ਨਹੀਂ, ਸਮਾਂ ਆਊਗਾ, ਕੱਲੀ ਕੱਲੀ ਗੱਲ ਦਾ ਹਿਸਾਬ ਹੋਊਗਾ। ਸੋ ਆਮ ਆਦਮੀ ਪਾਰਟੀ ਸਰਕਾਰ ਤੇ ਦੇਸ਼ ਦੀ ਸੈਂਟਰ ਸਰਕਾਰ ਇਹ ਮਿਲ ਕੇ ਇੰਡੀਅਨ ਸਟੇਟ ਦੇ ਨਾਲ ਅੱਜ ਜ਼ੁਲਮ ਸਿੱਖਾਂ ਤੇ ਕਰ ਰਹੇ ਨੇ। ਪਰ ਇਸ ਗੱਲ ਦਾ ਵੀ ਕਦੇ ਨਾ ਕਦੇ ਸਮਾਂ ਬਣੂਗਾ ਕਿ ਤੁਹਾਡੇ ਤੋਂ ਕੱਲੀ ਕੱਲੀ ਗੱਲ ਦਾ ਜਿਹੜਾ ਹਿਸਾਬ ਲਿਆ ਜਾਊਗਾ। ਅਮਿਤ ਸ਼ਾਹ, ਜੇ ਤੂੰ ਚਾਹੁੰਦਾ ਇਹ ਵਰਕਾ ਪਾੜ ਕੇ ਸਿੱਟ ਦੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਤੇ ਭਾਈ ਜਗਤਾਰ ਸਿੰਘ ਹਵਾਰੇ ਉਰੀ ਤੁਹਾਡੇ ਤੋਂ ਮਾਫੀ ਮੰਗਣਗੇ। ਮਾਫੀ ਕਿਸ ਗੱਲ ਦੀ? ਜਾਂ ਸਜ਼ਾ ਪੂਰੀ ਕਰ ਲਈ। ਤੂੰ ਫਾਂਸੀ ਲਾਉਣਾ ਚਾਹੁੰਦਾ, ਫਾਂਸੀ ਲਾ ਦੇ। ਤੂੰ ਜੇ ਹੱਕ ਦੇਣੇ ਚਾਹੁੰਦਾ ਤਾਂ ਉਹਨਾਂ ਦੀ ਸਜ਼ਾ ਪੂਰੀ ਹੋ ਚੁੱਕੀ ਆ, ਉਹਨਾਂ ਨੂੰ ਬਾਹਰ ਆਉਣ ਦਾ ਉਹਨਾਂ ਦਾ ਹੱਕ ਹੈ। ਇਹ ਧੱਕਾ ਤੁਸੀਂ ਨਾ ਕਰੋ, ਇਹ ਧੱਕੇ ਦਾ ਇੱਕ ਦਿਨ ਰਿਜ਼ਲਟ ਮਾੜਾ ਨਿਕਲੂਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਮੇਰੇ ਪੇਜ ਦੀ ਰੀਚ ਬਹੁਤ ਜ਼ਿਆਦਾ ਘਟਾ ਦਿੱਤੀ ਆ, ਹੋ ਸਕਦਾ ਪੇਜ ਬੰਦ ਵੀ ਹੋ ਜੇ, ਪਰ ਹੁਣ ਇਹਨੇ ਬੰਦ ਤਾਂ ਹੋ ਹੀ ਜਾਣਾ, ਪਰ ਜਿਹੜੇ ਦਿਲ ਦੇ ਵਿੱਚ ਗੱਲਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਭੁੱਲ ਚੁੱਕ ਦੀ ਮਾਫੀ, ਜੇ ਮੇਰੇ ਤੋਂ ਕੁਝ ਗਲਤ ਕਿਹਾ ਗਿਆ ਅਣਜਾਣ ਬੱਚਾ ਸਮਝ ਕੇ ਮਾਫ ਕਰ ਦਿਓ ਤੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।